ਸਤਿ ਸ਼੍ਰੀ ਅਕਾਲ ਦੋਸਤੋ, ਇੱਕ ਵਾਰ ਫਿਰ ਸਵਾਗਤ ਹੈ ਤੁਹਾਡਾ ਸਾਡੇ ਚੈਨਲ Matrimony Instants ਤੇ। ਤੁਸੀਂ ਸਾਨੂੰ YouTube ਤੇ Facebook ਦੋਨਾਂ ਪਲੇਟਫਾਰਮਸ ਤੇ ਵੇਖ ਰਹੇ ਹੋ। ਅਸੀਂ Instagram ਦੇ ਉੱਤੇ ਵੀ ਪੇਜ ਰਨ ਕਰਦੇ ਹਾਂ ਜੀ, ਸੇਮ ਨਾਮ ਤੋਂ, Matrimony Instants ਤੋਂ। ਅੱਜ ਦੇ ਜਿਹੜੇ ਰਿਸ਼ਤੇ ਨੇ, ਸਰਕਾਰੀ ਤੇ ਪ੍ਰਾਈਵੇਟ ਨੌਕਰੀਆਂ ਵਾਲੇ ਰਿਸ਼ਤੇ ਨੇ ਜੀ। ਕੁੱਲ ਪੰਜ ਰਿਸ਼ਤੇ ਨੇ। ਸਾਰੀ ਡਿਟੇਲਸ ਤੇ ਪਰਿਵਾਰਾਂ ਦੇ ਨੰਬਰ ਦੀ ਡਿਟੇਲਸ ਅਸੀਂ ਤੁਹਾਨੂੰ ਦਵਾਂਗੇ, ਪਰ ਉਸ ਤੋਂ ਪਹਿਲਾਂ ਜਿਹੜਾ ਤੁਹਾਡੀ ਸਕਰੀਨ ਦੇ ਸਾਹਮਣੇ ਜ਼ਰੂਰੀ ਸੂਚਨਾ ਦਾ ਜਿਹੜਾ ਨੋਟਿਸ ਆ ਰਿਹਾ ਹੈ ਜੀ, ਇਹਨੂੰ ਪੌਜ਼ ਕਰਕੇ ਕਿਰਪਾ ਕਰਕੇ ਬਹੁਤ ਧਿਆਨ ਨਾਲ ਪੜ੍ਹ ਲੈਣਾ ਜੀ, ਤਾਂ ਕਿ ਤਾਂ ਜੋ ਮਨ 'ਚ ਕੋਈ ਡਾਊਟਸ ਨਾ ਰਹਿਣ ਤੇ ਕਲੈਰੀਫਿਕੇਸ਼ਨ ਹੈ ਜਿਹੜੀ ਜ਼ਰੂਰੀ ਹੁੰਦੀ ਹੈ। ਅੱਜ ਦੀ ਜਿਹੜੀ ਆਪਣੀ ਪਹਿਲੀ ਪ੍ਰੋਫਾਈਲ ਹੈ ਜੀ, ਇਹ ਅੱਠ ਸੌ ਛਿਹੱਤਰ ਨੰਬਰ ਹੈ ਜੀ। ਇਹ ਜਿਹੜੇ ਨੰਬਰ ਨੇ ਜੀ, ਸਾਡੇ ਇੰਸਟਾਗ੍ਰਾਮ ਦੇ ਅਕੋਰਡਿੰਗ ਲਾਏ ਹੋਏ ਨੇ। ਇੰਸਟਾਗ੍ਰਾਮ ਤੇ ਵੀ ਅਸੀਂ ਇਹ ਪ੍ਰੋਫਾਈਲਸ ਨੇ ਜਿਹੜੀਆਂ ਪੋਸਟ ਕਰਦੇ ਹਾਂ। ਤੇ ਇਹ ਫਾਈਲ ਪ੍ਰੋਫਾਈਲ ਹੈਗੀ ਹੈ ਜੀ, ਲੜਕੀ ਦੀ ਪ੍ਰੋਫਾਈਲ ਹੈ ਜੀ। ਐਮ ਸ਼ਰਮਾ ਨਾਮ ਹੈ ਇਹਨਾਂ ਦਾ। ਡੇਟ ਆਫ ਬਰਥ ਜਿਹੜੀ ਇੱਕ ਬਾਰਾਂ ਉੱਨੀ ਸੌ ਬਾਨਵੇਂ ਹੈ। ਏਰੀਆ ਇਹਨਾਂ ਦਾ ਜੀ ਮਾਨਸਾ ਜ਼ਿਲ੍ਹਾ ਹੈਗਾ। ਕਲਰ ਫੇਅਰ ਹੈ ਇਹਨਾਂ ਦਾ, ਰੰਗ ਮਤਲਬ ਸਾਫ਼ ਹੈ। ਕਾਸਟ ਜਿਹੜੀ ਬ੍ਰਾਹਮਣ ਹੈ ਤੇ ਗੋਤਰ ਹੈ ਜਿਹੜੀ ਇਹਨਾਂ ਦੀ ਅਤਰੀ, ਗੋਡ ਪੰਡਿਤ। ਮਾਫੀ ਚਾਹੁੰਦੇ ਜੇ ਕੁਛ ਗਲਤ ਪ੍ਰੋਨਾਂਸ ਕਰ ਦਈਏ ਤਾਂ ਉਹਦੇ ਵਾਸਤੇ, ਤੇ ਨਾਲ ਸਕਰੀਨ ਤੇ ਲਿਖਿਆ ਵੀ ਹੋਇਆ, ਤੁਸੀਂ ਉਹ ਚੀਜ਼ਾਂ ਪੜ੍ਹ ਵੀ ਸਕਦੇ ਹੋ। ਪ੍ਰੋਫੈਸ਼ਨ ਜਿਹੜਾ ਇਹਨਾਂ ਦਾ ਜੀ, ਗਵਰਨਮੈਂਟ ਟੀਚਰ ਨੇ ਆਰਟ ਐਂਡ ਕਰਾਫਟ ਦੇ ਵਿੱਚ। ਕੁਆਲੀਫਿਕੇਸ਼ਨ ਇਹਨਾਂ ਦੀ ਹੈਗੀ ਜੀ M A English, B Ed. Family ਦੇ ਵਿੱਚ ਯੰਗਰ ਬ੍ਰਦਰ ਹੈ ਇੱਕ ਇਹਨਾਂ ਦਾ, ਉਹ ਗਵਰਨਮੈਂਟ ਟੀਚਰ ਨੇ। ਮਦਰ ਨੇ ਜਿਹੜੇ ਹਾਊਸ ਵਾਈਫ ਨੇ। ਫਾਦਰ ਨੇ ਜਿਹੜੇ ਇਹਨਾਂ ਦੇ, ਉਹ ਇਸ ਦੁਨੀਆ ਨੂੰ ਅਲਵਿਦਾ ਆਖ ਚੁੱਕੇ ਨੇ। ਇਹਨਾਂ ਨੂੰ ਜੀ ਵੈਜ ਫੈਮਿਲੀ ਚਾਹੀਦੀ ਹੈ, ਬ੍ਰਾਹਮਣ ਤੇ ਜਿਹੜੇ ਗਵਰਨਮੈਂਟ ਜੌਬ ਤੇ ਹੋਵੇ ਲੜਕਾ ਤੇ ਪੰਜਾਬ ਦੇ ਵਿੱਚ ਹੀ ਹੋਵੇ। ਸੋ ਜੇ ਤੁਸੀਂ ਇਸ ਪ੍ਰੋਫਾਈਲ ਦੇ ਵਿੱਚ ਇੰਟਰਸਟਿਡ ਹੋ, ਪਰਿਵਾਰ ਦਾ ਨੰਬਰ ਲੈਣਾ ਚਾਹੁੰਦੇ ਹੋ, ਸਾਡੇ WhatsApp ਨੱਬੇ ਚਾਰ ਸਤਾਰਾਂ ਉਨੱਤੀ ਨੌ ਸੌ ਤਿੰਨ, nine zero four one seven two double nine zero three ਤੇ WhatsApp ਕਰਕੇ ਤੁਸੀਂ ਸਿਰਫ ਇਹ ਨੰਬਰ ਦੱਸਣਾ ਜੀ ਜਿਹੜਾ ਉੱਤੇ ਲੱਗਾ ਹੋਇਆ ਅੱਠ ਸੱਤ ਛੇ, ਐਵੇਂ ਹੀ ਅੱਗੇ ਸਾਰੀਆਂ ਪ੍ਰੋਫਾਈਲਸ ਦਾ, ਤੇ ਤੁਹਾਨੂੰ ਉਸ ਜਿਹੜਾ ਪਰਿਵਾਰ ਦਾ ਨੰਬਰ ਹੈ ਜਿਹੜਾ ਤੁਹਾਨੂੰ ਸੈਂਡ ਕਰ ਦਿੱਤਾ ਜਾਊਗਾ। ਨੰਬਰ ਲੈਣ ਦੇ, ਕੰਟੈਕਟ ਲੈਣ ਦੇ ਕੋਈ ਵੀ ਚਾਰਜਿਸ ਤੁਹਾਨੂੰ ਪੇ ਨਹੀਂ ਕਰਨੇ ਪੈਣਗੇ, ਇਹ ਫ੍ਰੀ ਆਫ ਕਾਸਟ ਹੁੰਦਾ ਹੈ ਜੀ। ਅੱਗੇ ਪੜ੍ਹਦੇ ਹਾਂ ਜੀ ਆਪਾਂ ਅੱਜ ਦੀ ਦੂਜੀ ਪ੍ਰੋਫਾਈਲ। ਪ੍ਰੋਫਾਈਲ ਇਹ ਅਗਲੀ ਲੜਕੀ ਦੀ ਹੈ ਜੀ। ਪ੍ਰੋਫਾਈਲ ਦਾ ਨੰਬਰ ਤੁਸੀਂ ਜੇ ਇਹਨਾਂ ਦਾ ਕੰਟੈਕਟ ਲੈਣਾ ਹੈ, ਸਾਨੂੰ ਜਿਵੇਂ ਤੁਹਾਨੂੰ ਦੱਸਿਆ WhatsApp ਤੇ ਤੁਸੀਂ ਇਹਦਾ ਅੱਠ ਸੌ ਸਤੱਤਰ ਨੰਬਰ ਦੱਸਣਾ ਜੀ। ਲੜਕੇ ਦੀ ਪ੍ਰੋਫਾਈਲ ਹੈ ਜੀ, ਸਿੰਘ ਜੱਟ ਸਿੱਖ, ਉੱਨੀ ਸੌ ਤਰਾਨਵੇਂ ਦਾ ਇਹਨਾਂ ਦਾ ਬਰਥ ਹੈ ਜੀ। ਛੇ ਪੁਆਇੰਟ ਦੋ ਛੇ ਫੁੱਟ ਦੋ ਇੰਚ ਹਾਈਟ ਹੈ। ਕੁਆਲੀਫਿਕੇਸ਼ਨ ਐਮ ਏ ਹੈ। ਪ੍ਰੋਫੈਸ਼ਨ ਹੈ ਜਿਹੜਾ ਪ੍ਰਾਈਵੇਟ ਜੌਬ ਕਰਦੇ ਨੇ। ਮਹੀਨੇ ਦੀ ਜਿਹੜੀ ਤਨਖਾਹ ਹੈ ਪੰਦਰਾਂ ਤੋਂ ਅਠਾਰਾਂ ਹਜ਼ਾਰ ਰੁਪਈਆ ਪਰ ਮੰਥ ਹੈ। ਇੱਕ ਕਿੱਲਾ ਜ਼ਮੀਨ ਦਾ ਹੈ ਜੀ। ਫੈਮਿਲੀ ਦੇ ਵਿੱਚ ਮਾਤਾ ਨੇ, ਪਿਤਾ ਨੇ ਜਿਹੜੇ ਉਹ ਸੁਪਰ ਵੀਜ਼ੇ ਤੇ ਨੇ ਕੈਨੇਡਾ ਦੇ।
ਤੇ ਵੱਡੀ ਭੈਣ ਹੈ ਜਿਹੜੀ ਇਹਨਾਂ ਦੀ, ਉਹ ਕੈਨੇਡਾ ਦੇ ਵਿੱਚ ਮੈਰਿਡ ਹੈ ਤੇ ਪੀਆਰ ਨੇ। ਸ਼ਹਿਰ ਇਹਨਾਂ ਦਾ ਸੰਗਰੂਰ ਹੈ। ਪ੍ਰੈਫਰੈਂਸ ਇਹਨਾਂ ਦੀ, ਇਹਨਾਂ ਨੂੰ ਸਿੰਪਲ ਕੁੜੀ ਚਾਹੀਦੀ ਹੈ, ਕੋਈ ਡਿਮਾਂਡ ਨਹੀਂ ਹੈਗੀ। ਐਜੂਕੇਸ਼ਨ ਡਜ਼ਨਟ ਮੈਟਰ। ਜੇ ਕੁੜੀ ਨੇ, ਜਿਵੇਂ ਕਿ ਇਹਨਾਂ ਨੇ ਲਿਖਿਆ, any kind of nursing like G N M, A N M, ਇਹ ਚੀਜ਼ਾਂ ਜੇ ਕੀਤੀਆਂ ਹੋਣ ਤਾਂ ਉਹ ਟਰਾਈ ਕਰ ਸਕਦੇ ਨੇ ਵਰਕ ਵੀਜ਼ੇ ਲਈ। ਤੇ ਜੇ ਲੜਕੀ ਇੰਟਰਸਟਿਡ ਹੋਵੇ ਤਾਂ ਉਹ ਕੈਨੇਡਾ ਵਾਸਤੇ ਸਟੂਡੈਂਟ ਵੀਜ਼ਾ ਵੀ ਆਪ ਪੈਸੇ ਲਾ ਕੇ ਅਪਲਾਈ ਕਰ ਸਕਦੇ ਨੇ। ਤੇ ਅਗਲੀ ਪ੍ਰੋਫਾਈਲ ਹੈ ਜੀ ਆਪਣੀ, ਇਹ ਲੜਕੇ ਦੀ ਪ੍ਰੋਫਾਈਲ ਹੈ ਜੀ। ਇਹ ਵੀ ਅੱਠ ਸੌ ਅਠੱਤਰ ਨੰਬਰ ਹੈ ਜੀ। ਸਿੰਗਲਾ ਇਹਨਾਂ ਦੀ ਜਿਹੜੀ ਸਰਨੇਮ ਹੈ, ਜਨਰਲ ਜਨਰਲ ਕਾਸਟ ਹੈ। ਅਗਸਤ ਉੱਨੀ ਸੌ ਤਰਾਨਵੇਂ ਦਾ ਜਨਮ ਹੈ ਜੀ। ਪੰਜ ਫੁੱਟ ਨੌਂ ਇੰਚ ਹਾਈਟ ਹੈ, ਕੰਪਲੈਕਸ਼ਨ ਫੇਅਰ ਹੈ, ਭਾਵ ਕਿ ਰੰਗ ਸਾਫ਼ ਹੈ ਤੇ ਗ੍ਰੈਜੂਏਸ਼ਨ ਕੀਤੀ ਹੋਈ ਹੈ, ਬੀਟੈਕ ਕੀਤੀ ਹੈ। ਪ੍ਰੋਫੈਸ਼ਨ ਇਹਨਾਂ ਦਾ ਹੈਗਾ ਜੀ ਗਵਰਨਮੈਂਟ EMPLOYEE ਨੇ ਇਹ। ਫੈਮਿਲੀ ਦੇ ਵਿੱਚ ਇਹਨਾਂ ਦੇ ਮਾਤਾ ਜੀ, ਪਿਤਾ ਜੀ ਤੇ ਭੈਣ ਜੀ ਨੇ। ਐਲਡਰ ਸਿਸਟਰ ਨੇ ਜਿਹੜੇ ਇਹਨਾਂ ਦੇ, ਉਹ ਡਾਈਟੀਸ਼ੀਅਨ ਨੇ। ਬ੍ਰਦਰ ਇਨ ਲਾਅ ਨੇ ਜਿਹੜੇ ਗਜ਼ਟਡ ਪੋਸਟ ਤੇ ਨੇ ਇਨ ਸੀ ਏ ਜੀ। ਪ੍ਰੈਫਰੈਂਸ ਇਹਨਾਂ ਨੂੰ ਹੈ ਜਿਹੜੀ ਗਵਰਨਮੈਂਟ ਜੌਬ ਅਗਰਵਾਲ ਲੜਕੀ ਹੈ ਜਿਹੜੀ ਚਾਹੀਦੀ ਹੈ। ਸੋ ਪਰਿਵਾਰ ਦਾ ਨੰਬਰ ਲੈਣ ਲਈ, ਜਿਵੇਂ ਤੁਹਾਨੂੰ ਪਹਿਲਾਂ ਦੱਸਿਆ, ਸਾਡੇ WhatsApp number ਤੇ ਮੈਸੇਜ ਕਰੋ ਜੀ, ਨੌਂ ਚਾਰ ਇੱਕ ਸੱਤ ਉਨੱਤੀ ਨੌਂ ਜ਼ੀਰੋ ਤਿੰਨ, ਨੌਂ ਜ਼ੀਰੋ ਚਾਰ ਇੱਕ ਸੱਤ ਦੋ ਨੌਂ ਨੌਂ ਜ਼ੀਰੋ ਤਿੰਨ। ਇਸ ਤੇ ਤੁਸੀਂ ਪਰਿਵਾਰ ਦਾ ਨੰਬਰ ਲੈਣ ਵਾਸਤੇ ਤੁਸੀਂ ਪ੍ਰੋਫਾਈਲ ਦਾ ਨੰਬਰ ਦੱਸਣਾ, ਜਿਵੇਂ ਦਾ ਅੱਠ ਸੱਤ ਅੱਠ ਹੈ ਜੀ, ਤੇ ਪ੍ਰੋਫਾਈਲ ਲੈਣ ਦਾ ਤੁਹਾਨੂੰ ਕੁਝ ਵੀ ਪੇ ਨਹੀਂ ਕਰਨਾ ਪਏਗਾ ਜੀ ਪਰਿਵਾਰ ਦਾ ਨੰਬਰ ਲੈਣ ਲਈ। ਅਗਲੀ ਪ੍ਰੋਫਾਈਲ ਆਪਣੀ ਹੈਗੀ ਜੀ ਅੱਠ ਸੌ ਅੱਸੀ ਨੰਬਰ, ਨਾਮ ਸਿੰਘ ਹੈ ਜੀ, ਏਜ ਹੈ ਜਿਹੜੀ ਛੱਬੀ ਹੈ, ਕਾਸਟ ਐਸਸੀ ਮਜਬੀ ਸਿੱਖ ਨੇ ਜੀ। ਜੌਬ ਹੈ ਜਿਹੜੀ ਇਹਨਾਂ ਦੀ ਪਟਵਾਰੀ ਦੀ ਹੈ ਤੇ ਫਾਦਰ ਵੀ ਇਹਨਾਂ ਦੇ ਗਵਰਨਮੈਂਟ ਜੌਬ ਤੇ ਨੇ। ਏਰੀਆ ਇਹਨਾਂ ਦਾ ਜੀ ਲੁਧਿਆਣਾ ਹੈਗਾ ਜੀ। ਪ੍ਰੈਫਰੈਂਸ ਇਹਨਾਂ ਨੂੰ ਕੁੜੀ ਚਾਹੀਦੀ ਹੈ ਜਿਹੜੀ ਗਵਰਨਮੈਂਟ ਜੌਬ ਕਰਦੀ ਹੋਵੇ ਤੇ ਸੋਹਣੀ ਹੋਵੇ। ਪਰਿਵਾਰ ਦਾ ਨੰਬਰ ਲੈਣ ਲਈ ਜੇ ਤੁਹਾਡਾ WhatsApp number, ਜਿਵੇਂ ਕਿ ਤੁਹਾਨੂੰ ਅਸੀਂ ਆਲਰੇਡੀ ਦੱਸ ਚੁੱਕੇ ਹਾਂ, ਉਹਦੇ ਤੇ ਸਾਨੂੰ ਮੈਸੇਜ ਕਰੋ ਤੇ ਉੱਥੇ ਸਾਨੂੰ ਪ੍ਰੋਫਾਈਲ ਦਾ ਨੰਬਰ ਦੱਸੋ ਤੇ ਅਸੀਂ ਤੁਹਾਨੂੰ ਪਰਿਵਾਰ ਦਾ ਨੰਬਰ ਭੇਜ ਦੇਵਾਂਗੇ ਜੀ। ਹੁਣ ਪੜ੍ਹਦੇ ਹਾਂ ਜੀ ਆਪਾਂ ਆਪਣੀ ਅਗਲੀ ਤੇ ਅਖੀਰਲੀ ਪ੍ਰੋਫਾਈਲ ਅੱਜ ਦੀ। ਇਹ ਪ੍ਰੋਫਾਈਲ ਹੈਗੀ ਹੈ ਜੀ, ਅੰਮ੍ਰਿਤਧਾਰੀ ਹੈਗਾ ਲੜਕਾ, ਕਾਸਟ ਇਹਨਾਂ ਦੀ ਜੱਟ ਸਿੱਖ ਹੈ, ਏਰੀਆ ਇਹਨਾਂ ਦਾ ਮੋਗਾ ਹੈ ਜੀ, ਏਜ ਉਨੱਤੀ ਹੈ, ਕੱਦ ਪੰਜ ਫੁੱਟ ਗਿਆਰਾਂ ਇੰਚ ਹੈ, Qualification master in engineering, M A, doing P H D, ਤਿੰਨ ਕਿੱਲੇ ਪੈਲੀ ਤੇ ਫਾਦਰ ਨੇ ਜਿਹੜੇ ਟੀਚਰ ਰਿਟਾਇਰ ਨੇ, ਮਦਰ ਹਾਊਸ ਵਾਈਫ ਨੇ, ਸਿਸਟਰ ਮੈਡੀ ਮੈਰਿਡ ਨੇ ਤੇ ਮੈਡੀਕਲ ਸਟੱਡੀ ਨੇ ਦੇ ਵਿੱਚ ਗਵਰਨਮੈਂਟ ਜੌਬ ਕਰਦੇ ਨੇ, ਐਵੇਂ ਇਹਨਾਂ ਨੇ ਮੈਂਸ਼ਨ ਕੀਤਾ ਹੋਇਆ। ਪ੍ਰੈਫਰੈਂਸ ਜਿਹੜੀ ਇਹਨਾਂ ਨੂੰ ਜੱਟ ਸਿੱਖ ਲੜਕੀ ਚਾਹੀਦੀ ਹੈ ਜਿਹੜੀ ਪੜ੍ਹੀ ਲਿਖੀ ਹੋਵੇ, ਹਾਈਟ ਘੱਟੋ ਘੱਟ ਪੰਜ ਅੱਠ ਜਾਂ ਪੰਜ ਦਸ ਦੇ ਆਸ-ਪਾਸ ਹੋਵੇ ਤੇ ਡਿਮਾਂਡ ਇਹਨਾਂ ਦੀ ਕੋਈ ਨਹੀਂ ਹੈਗੀ ਜੀ, ਬਸ ਇਹੀ ਹਾਈਟ ਦੀ ਮੇਨ ਡਿਮਾਂਡ ਹੈ ਤੇ ਪੜ੍ਹਾਈ ਦੀ ਡਿਮਾਂਡ ਹੈ। ਤੇ ਇੱਕ ਵਾਰੀ ਫੇਰ ਅਸੀਂ ਤੁਹਾਨੂੰ ਦੱਸ ਦਈਏ ਐਂਡ ਦੇ ਵਿੱਚ, ਜਿਵੇਂ ਕਿ ਪਹਿਲਾਂ ਵੀ ਦੋ ਤਿੰਨ ਵਾਰੀ ਅਸੀਂ ਤੁਹਾਨੂੰ ਦੱਸ ਦਿੱਤਾ ਕਿ ਜੋ ਵੀ ਰਿਸ਼ਤਾ ਤੁਹਾਨੂੰ ਪਸੰਦ ਆਉਂਦਾ ਹੈ, ਉਸ ਉੱਤੇ ਲੱਗਾ ਨੰਬਰ, ਜਿਵੇਂ ਕਿ ਸੱਤ ਸੌ ਪੰਦਰਾਂ, ਸੱਤ ਸੌ, ਅੱਠ ਸੌ ਬਹੱਤਰ, ਤਿਹੱਤਰ, ਜਿਵੇਂ ਵੀ ਨੰਬਰ ਲੱਗੇ ਹੋਏ ਨੇ, ਤੁਸੀਂ ਸਿਰਫ ਸਾਨੂੰ ਉਹ ਨੰਬਰ ਸਾਡੇ WhatsApp 'ਤੇ ਲਿਖ ਕੇ ਭੇਜਣਾ ਹੈ ਜੀ ਕਿ ਇਸ ਨੰਬਰ ਦੀ ਤੁਹਾਨੂੰ ਇਸ ਪ੍ਰੋਫਾਈਲ ਦਾ ਨੰਬਰ ਚਾਹੀਦਾ ਆ, ਅਤੇ ਅਸੀਂ ਤੁਹਾਨੂੰ ਸਿੱਧਾ ਪਰਿਵਾਰ ਦਾ ਨੰਬਰ ਹੈ ਜਿਹੜਾ ਜੀ ਸੈਂਡ ਕਰਾਂਗੇ, ਤਾਂ ਤੁਸੀਂ ਉਹਨਾਂ ਨਾਲ ਸਿੱਧੀ ਗੱਲ ਕਰ ਸਕਦੇ ਹੋ। ਨੰਬਰ ਲੈਣ ਦਾ ਕੋਈ ਵੀ ਚਾਰਜ ਤੁਹਾਨੂੰ ਪੇ ਨਹੀਂ ਕਰਨਾ ਪਏਗਾ। ਅਤੇ ਨਾਲ ਹੀ ਦੱਸ ਦਈਏ, ਜੇ ਤੁਸੀਂ ਵੀ ਆਪਣੇ ਲਈ ਜਾਂ ਆਪਣੇ ਭੈਣ ਭਰਾ ਲਈ ਰਿਸ਼ਤਾ ਲੱਭ ਰਹੇ ਹੋ, ਐਡ ਦੇਣਾ ਚਾਹੁੰਦੇ ਹੋ, ਤਾਂ ਸਾਨੂੰ WhatsApp 'ਤੇ ਮੈਸੇਜ ਕਰੋ ਜੀ ਨੱਬੇ ਚਾਰ ਸਤਾਰਾਂ ਉਨੱਤੀ ਨੌ ਸੌ ਤਿੰਨ, ਜੋ ਕਿ ਸਾਡਾ ਇੱਕੋ ਇੱਕ ਨੰਬਰ ਹੈ ਜੀ। ਚੈਨਲ ਸਬਸਕ੍ਰਾਈਬ ਕਰ ਲਓ ਜੀ ਚੈਨਲ 'ਤੇ ਨਵੇਂ ਹੋ ਤਾਂ, ਅਤੇ ਇੰਸਟਾਗ੍ਰਾਮ ਵੀ ਸਾਡਾ ਹੈਗਾ ਜੀ Matrimony Instants, user name screen ਦੇ ਉੱਤੇ ਆ ਰਿਹਾ ਹੈ, ਤੁਸੀਂ ਇੱਥੇ ਵੀ ਫੋਲੋ ਕਰ ਸਕਦੇ ਹੋ, ਕਿਉਂਕਿ ਇੰਸਟਾਗ੍ਰਾਮ 'ਤੇ ਅਸੀਂ ਪਿਛਲੇ ਚਾਰ ਸਾਲ ਤੋਂ ਕੰਮ ਕਰ ਰਹੇ ਹਾਂ ਜੀ। ਅਤੇ ਹੋਰ ਕੋਈ ਵੀ ਤੁਹਾਡੇ ਮਨ 'ਚ ਸ਼ੰਕਾ ਹੋਣ, ਕੋਈ ਵੀ ਗੱਲ ਤੁਸੀਂ ਕਰਨਾ ਚਾਹੁੰਦੇ ਹੋ, ਸਾਨੂੰ ਬੇਝਿਜਕ ਤੁਸੀਂ ਮੈਸੇਜ ਛੱਡ ਸਕਦੇ ਹੋ। ਅੱਜ ਵਾਸਤੇ ਇੰਨਾ ਹੀ ਜੀ, ਹਾਜ਼ਰ ਹੋਵਾਂਗੇ ਤੁਹਾਡੇ ਸਾਹਮਣੇ ਇੱਕ ਨਵੀਂ ਵੀਡੀਓ ਦੇ ਨਾਲ ਬਹੁਤ ਜਲਦੀ, ਫੇਰ ਨਵੇਂ ਰਿਸ਼ਤੇ ਲੈ ਕੇ। ਸੋ ਜੁੜੇ ਰਹੋ ਨਾਲ। ਵੀਡੀਓ ਵੇਖਣ ਲਈ ਤੁਹਾਡਾ ਬਹੁਤ ਬਹੁਤ ਧੰਨਵਾਦ। ਸਤਿ ਸ਼੍ਰੀ ਅਕਾਲ।